ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦੀਵਾਲੀ ਦਾ ਤਿਉਹਾਰ ਨੇੜੇ ਹੈ ਤੇ ਸਭ ਆਪਣੀਆਂ ਘਰ ਦੀਆਂ ਸਾਫ਼ ਸਫਾਈਆਂ ਵਿੱਚ ਰੁੱਝੇ ਹੋਏ ਨੇ ਤੇ ਜਿਵੇਂ ਕਿ ਸਟੋਰ ਦੇ ਵਿੱਚੋਂ ਪੁਰਾਣਾ ਸਮਾਨ ਕੱਢਣਾ, ਨਕਾਰਾਤਮਕ ਚੀਜ਼ਾਂ ਨੂੰ ਆਪਾਂ ਕੱਢ ਦਿੰਦੇ ਹਾਂ। ਤੇ ਇੱਦਾਂ ਹੀ ਜਿਵੇਂ ਸਾਡੇ ਵੱਡੇ ਵਡੇਰੇ ਕਹਿੰਦੇ ਹਨ ਕਿ ਇਹ ਤਿਉਹਾਰ ਜਿਵੇਂ ਮੱਸਿਆ ਦੀ ਰਾਤ ਨੂੰ ਆਉਂਦਾ ਹੈ ਤੇ ਇਸ ਟਾਈਮ 'ਤੇ ਬੁਰੀ ਸ਼ੈਤਾਨੀਆਂ ਚੀਜ਼ਾਂ ਵੀ ਐਕਟਿਵ ਹੋ ਜਾਂਦੀਆਂ ਹਨ, ਕਿ ਜਿਵੇਂ ਚੁਰਸਤਿਆਂ ਦੇ ਵਿੱਚ ਟੂਣਾ ਟੱਪਾ ਕਰਨਾ, ਤੇ ਸਾਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਚੁਰਸਤਿਆਂ 'ਚ ਨਹੀਂ ਜਾਣਾ, ਉੱਥੋਂ ਦੀਵੇ ਤੋਂ ਨਹੀਂ ਲੰਘਣਾ, ਵਾਲ ਖੁੱਲ੍ਹੇ ਲੈ ਕੇ ਨਹੀਂ ਲੰਘਣਾ। ਅੱਜ ਕੱਲ੍ਹ ਚਲੋ ਆਪਾਂ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਕਰਦੇ, ਪਰ ਫਿਰ ਵੀ ਇਹ ਚੀਜ਼ਾਂ ਵੀ ਨਾਲ ਨਾਲ ਹੀ ਚੱਲ ਰਹੀਆਂ ਹਨ। ਦੀਵਾਲੀ ਦੇ ਸਮੇਂ ਬਹੁਤ ਲੋਕ ਮੰਨਦੇ ਹਨ ਕਿ ਇਹ ਰਾਤ ਆਤਮਿਕ ਤੌਰ 'ਤੇ ਬਹੁਤ ਤਾਕਤਵਰ ਹੁੰਦੀ ਹੈ। ਕੁਝ ਥਾਵਾਂ 'ਤੇ ਲੋਕ ਕਹਿੰਦੇ ਹਨ ਕਿ ਇਸ ਦਿਨ ਜਾਦੂ ਟੂਣੇ ਦੀਆਂ ਕਾਰਵਾਈਆਂ ਵੀ ਹੋ ਸਕਦੀਆਂ ਹਨ, ਪਰ ਸੱਚ ਇਹ ਹੈ ਕਿ ਜੇ ਮਨੁੱਖ ਦਾ ਮਨ ਮਜ਼ਬੂਤ, ਭਰੋਸੇ ਵਾਲਾ ਅਤੇ ਰੱਬ ਨਾਲ ਜੁੜਿਆ ਹੋਵੇ ਤਾਂ ਕੋਈ ਵੀ ਨਕਾਰਾਤਮਕ ਤਾਕਤ ਉਸ ਦਾ ਕੁਝ ਨਹੀਂ ਵਿਗਾੜ ਸਕਦੀ। ਹੇਠਾਂ ਕੁਝ ਉਪਾਅ ਤੇ ਸਾਵਧਾਨੀਆਂ ਦਿੱਤੀਆਂ ਹਨ, ਜਿਹੜੀਆਂ ਦੀਵਾਲੀ ਤੇ ਆਮ ਦਿਨਾਂ ਵਿੱਚ ਵੀ ਤੁਹਾਨੂੰ ਜਾਦੂ ਟੂਣੇ ਜਾਂ ਨਕਾਰਾਤਮਕ ਪ੍ਰਭਾਵ ਤੋਂ ਬਚਾ ਸਕਦੀਆਂ ਹਨ। ਅਸੀਂ ਕੁਝ ਤੁਹਾਨੂੰ ਉਪਾਅ ਦੇਵਾਂਗੇ ਕਿ ਜੋ ਸਾਨੂੰ ਇਹਨਾਂ ਬੁਰੀਆਂ ਤਾਕਤਾਂ ਤੋਂ ਦੂਰ ਰੱਖਦੇ ਹਨ। ਦੀਵਾਲੀ ਤੇ ਜਾਦੂ ਟੂਣੇ ਤੋਂ ਬਚਣ ਦੇ ਉਪਾਅ। ਨੰਬਰ 1, ਰੱਬ ਦਾ ਸਿਮਰਨ ਤੇ ਪਾਠ। ਸਭ ਤੋਂ ਵੱਡਾ ਹਥਿਆਰ ਭਗਤੀ ਹੈ। ਦੀਵਾਲੀ ਵਾਲੀ ਰਾਤ ਘਰ ਦੇ ਮੰਦਰ ਵਿੱਚ ਦੀਵਾ ਜਗਾ ਕੇ ਰਾਮ ਨਾਮ, ਗੁਰਬਾਣੀ ਜਾਂ ਗਾਇਤਰੀ ਮੰਤਰ ਦਾ ਜਾਪ ਕਰੋ। ਜਿਸ ਘਰ ਵਿੱਚ ਨਿਤਨੇਮ, ਪਾਠ ਜਾਂ ਭਜਨ ਹੁੰਦੇ ਹਨ, ਉੱਥੇ ਨਕਾਰਾਤਮਕ ਤਾਕਤਾਂ ਟਿਕ ਨਹੀਂ ਸਕਦੀਆਂ। ਨੰਬਰ 2, ਘਰ ਦੀ ਸਫਾਈ ਅਤੇ ਚਾਨਣ। ਦੀਵਾਲੀ ਤੋਂ ਪਹਿਲਾਂ ਘਰ ਪੂਰੀ ਤਰ੍ਹਾਂ ਸਾਫ਼ ਕਰੋ। ਹਨੇਰੇ ਕੋਨੇ ਜਿਵੇਂ ਕਿ ਸਟੋਰ, ਛੱਤ ਜਾਂ ਆਂਗਣ ਵਿੱਚ ਵੀ ਦੀਵੇ ਜਾਂ ਲਾਈਟ ਜ਼ਰੂਰ ਜਗਾਓ। ਚਾਨਣ ਆਪਣੇ ਆਪ ਨਕਾਰਾਤਮਕ ਊਰਜਾ ਨੂੰ ਖਤਮ ਕਰਦਾ ਹੈ। ਨੰਬਰ 3, ਨਮਕ ਅਤੇ ਪਾਣੀ ਦਾ ਟੋਟਕਾ। ਇੱਕ ਬਾਲਟੀ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਪਾਓ ਅਤੇ ਉਸ ਨਾਲ ਘਰ ਦਾ ਪੋਚਾ ਲਗਾਓ। ਇਹ ਪ੍ਰਕਿਰਿਆ ਘਰ ਦੀਆਂ ਨਕਾਰਾਤਮਕ ਤਾਕਤਾਂ ਨੂੰ ਖਤਮ ਕਰਦੀ ਹੈ। ਨੰਬਰ 4, ਨਿੰਬੂ ਤੇ ਲਾਲ ਮਿਰਚਾਂ। ਮੰਨਿਆ ਜਾਂਦਾ ਹੈ ਕਿ ਦਰਵਾਜ਼ੇ 'ਤੇ ਨਿੰਬੂ ਤੇ 7 ਲਾਲ ਮਿਰਚਾਂ ਟੰਗਣ ਨਾਲ ਬੁਰੀ ਨਜ਼ਰ ਤੇ ਜਾਦੂ ਟੂਣਾ ਨਹੀਂ ਚੜ੍ਹਦਾ। ਇਹ ਸਿਰਫ ਲੋਕ ਧਾਰਾ ਹੈ, ਪਰ ਲੋਕ ਅਜੇ ਵੀ ਇਸ ਨੂੰ ਅਪਣਾਉਂਦੇ ਹਨ। ਆਪਾਂ ਕਈ ਵਾਰੀ ਦੇਖਿਆ ਹੈ ਕਿ ਦੁਕਾਨ ਦੇ ਬਾਹਰ ਜਾਂ ਨਵੀਂ ਕੋਠੀ ਦੇ ਬਾਹਰ ਨਿੰਬੂ ਤੇ ਮਿਰਚਾਂ ਟੰਗੀਆਂ ਹੁੰਦੀਆਂ ਹਨ।
ਨੰਬਰ 5, ਤੁਲਸੀ ਦਾ ਪੌਦਾ। ਘਰ ਦੇ ਆਂਗਨ ਵਿੱਚ ਤੁਲਸੀ ਦਾ ਪੌਦਾ ਜ਼ਰੂਰ ਰੱਖੋ। ਦੀਵਾਲੀ ਦੀ ਰਾਤ ਉਸ ਅੱਗੇ ਦੀਵਾ ਜਗਾਉਣ ਨਾਲ ਨਕਾਰਾਤਮਕ ਤਾਕਤਾਂ ਨੇੜੇ ਨਹੀਂ ਆਉਂਦੀਆਂ। ਨੰਬਰ 6, ਗਊ ਮੂਤਰ ਜਾਂ ਗੰਗਾ ਜਲ ਦਾ ਛਿੜਕਾਅ ਘਰ ਦੇ ਕੋਨੇ-ਕੋਨੇ ਵਿੱਚ ਕਰਨ ਨਾਲ ਵੀ ਬੁਰੀਆਂ ਊਰਜਾਵਾਂ ਦੂਰ ਰਹਿੰਦੀਆਂ ਹਨ। ਨੰਬਰ 7, ਨਕਾਰਾਤਮਕ ਲੋਕਾਂ ਤੋਂ ਦੂਰੀ। ਤਿਉਹਾਰ ਦੇ ਦਿਨ ਵਿਸ਼ੇਸ਼ ਧਿਆਨ ਰੱਖੋ ਕਿ ਤੁਸੀਂ ਕਿਸੇ ਅਜਿਹੇ ਵਿਅਕਤੀ ਨਾਲ ਸੰਪਰਕ ਨਾ ਕਰੋ ਜੋ ਹਮੇਸ਼ਾ ਨਕਾਰਾਤਮਕ, ਈਰਖਾਲੂ ਜਾਂ ਬੁਰਾ ਸੋਚਣ ਵਾਲਾ ਹੋਵੇ। ਨੰਬਰ 8, ਮਨ ਦਾ ਧੀਰਜ ਅਤੇ ਭਰੋਸਾ। ਸਭ ਤੋਂ ਵੱਡਾ ਬਚਾਅ ਹੈ ਆਪਣੀ ਸ਼ਰਧਾ ਤੇ ਭਰੋਸਾ ਰੱਬ ਵਿੱਚ ਰੱਖਣਾ। ਜਾਦੂ ਟੂਣੇ ਦੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ ਡਰ। ਜੇ ਤੁਸੀਂ ਡਰੇ ਨਹੀਂ ਤਾਂ ਇਹ ਕਦੀ ਵੀ ਕਾਰਗਰ ਨਹੀਂ ਹੁੰਦਾ। ਹਮੇਸ਼ਾ ਰੱਬ ਅੱਗੇ ਭਰੋਸਾ ਕਰੋ, ਅਰਦਾਸ ਕਰੋ, ਸਭ ਕੁਝ ਸੁੱਖ ਸ਼ਾਂਤੀ ਰਵੇ। ਉਮੀਦ ਕਰਦੇ ਹਾਂ ਕਿ ਇਹ ਦੀਵਾਲੀ ਦਾ ਤਿਉਹਾਰ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇਗਾ। ਧੰਨਵਾਦ ਜੀ।